ਦਾਦਾ ਜੀ ਘੋੜੀਆਂ ਰੱਖਿਆ ਕਰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਫਿਰ ਡੈਡੀ ਲੱਗ ਗਏ, ਫਿਰ ਅੱਗੇ ਲੈਣ ਤੁਰ ਪਈ ਹੈਗੀ।
ਹੂੰ।
ਇਹ ਬੱਚੇ ਨਹੀਂ ਮਾਂ ਪਿਓ ਦੀ ਵੇਟ ਕਰਦੇ ਹੁੰਦੇ ਬਈ, ਜਿਹੜਾ ਉਹ ਸਾਂਭਦਾ ਹੁੰਦਾ ਉਹਦੀ ਵੇਟ ਕਰਦੇ ਹੁੰਦੇ, ਉਵੇਂ ਲਗਾਵ ਹੋ ਜਾਂਦਾ ਉਹਨਾਂ ਨਾਲ।
ਹਾਂ, ਡਿਊਟੀ ਤੋਂ ਬਾਅਦ। ਹੂੰ।
ਇਹ ਆਪਣੀ ਵੇਟ ਕਰਨ ਲੱਗ ਜਾਂਦੇ ਆ, ਸਲਾਮਤੀ ਮੰਗਣ ਲੱਗ ਜਾਂਦੇ ਹੈਗੇ। ਜੋਰਾ ਘੋੜਾ ਜੀ ਆਪਣੇ ਕੋਲੇ, ਉਹ ਖਾਬ ਦਾ ਹੈਗਾ, ਜੈਵੀਰ ਦਾ ਪੋਤਾ ਹੈਗਾ ਤੇ ਬਲੱਡ ਲਾਈਨ ਨੂੰ ਜਿਵੇਂ ਮੱਝੂ ਕੇ ਬਲੱਡ ਲਾਈਨ ਹੋ ਗਈ, ਇਹ ਮੈਨੂੰ ਬਹੁਤ ਵਧੀਆ ਲੱਗਦੀ। ਜਿਵੇਂ ਆਪਾਂ ਹੁਣ ਬਾਹਰ ਜਾਂਦੇ ਹੈਗੇ, ਆਪਾਂ ਸਾਰਾ ਕੁਝ ਛੱਡ ਕੇ ਜਾਂਦੇ ਹਾਂ, ਆਪਣੇ ਮੰਮੀ ਡੈਡੀ ਨੂੰ ਵੀ ਛੱਡ ਕੇ ਜਾਂਦੇ ਹਾਂ। ਮੈਂ ਮੇਰੀ ਇਹੀ ਰੁਚੀ ਹੈ ਵੀ ਮੈਂ ਇੱਥੇ ਕਰਾਂ ਕੁਛ।
ਜ਼ਿਲ੍ਹਾ Bathinda ਦੇ ਪਿੰਡ ਸਿੰਗੋ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਇੱਕ ਅਜਿਹੀ ਲੜਕੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਪੜ੍ਹਾਈ ਦੇ ਨਾਲ-ਨਾਲ ਘੋੜੇ ਘੋੜੀਆਂ ਰੱਖਣ ਦੀ ਸ਼ੌਕੀਨ ਹੈ। ਕੱਦ ਦੀ ਭਾਵੇਂ ਛੋਟੀ ਹੈ, ਪਰ ਵੱਡੇ ਵੱਡੇ ਘੋੜੇ ਰੱਖਦੀ ਹੈ। ਘੋੜਿਆਂ ਨੂੰ ਮੇਲਿਆਂ 'ਚ ਲਿਜਾਣਾ ਉਸਦਾ ਸ਼ੌਂਕ ਹੈ ਤੇ ਕਾਲਜ 'ਚ ਵੀ ਇਹਨੂੰ ਘੋੜਿਆਂ ਵਾਲੀ ਕਿਹਾ ਜਾਂਦਾ ਹੈ। ਪੂਰੀ ਗੱਲਬਾਤ ਕਰਾਂਗੇ। ਇਹ ਸਿੰਗੋ ਦੀ ਹੈ ਬੱਬੂ ਸ਼ੇਰਗਿੱਲ। ਬੱਬੂ ਸ਼ੇਰਗਿੱਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਤਾਂ ਪਹਿਲਾਂ ਤਾਂ ਇਹ ਦੱਸੋ, ਕੱਦ ਛੋਟਾ ਹੈ ਪਰ ਡਰ ਨਹੀਂ ਲੱਗਦਾ ਘੋੜਿਆਂ ਤੋਂ?
ਨਹੀਂ ਨਹੀਂ, ਦਿਲ ਹੋਣਾ ਚਾਹੀਦਾ ਬਈ, ਦਿਲ ਨਾਲ ਕਾਬੂ ਕੀਤਾ ਜਾਂਦਾ ਹੈਗਾ, ਕੋਈ ਕੱਦ ਦਾ ਕੋਈ ਐਡਾ ਕੋਈ ਦਿੱਕਤ ਨਹੀਂ ਆਉਂਦੀ।
ਹਾਂ। ਹੂੰ। ਫਿਰ ਸ਼ੌਂਕ ਕਿਵੇਂ ਜਾਗਿਆ? ਸਭ ਤੋਂ ਪਹਿਲਾਂ ਤਾਂ ਪੜ੍ਹਦੇ ਸੀਗੇ, ਐਮ ਏ ਕੀਤੀ ਹੈ, ਪੜ੍ਹਾਈ ਕੀ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਬੀਐਡ ਕਰ ਰਹੀ ਹਾਂ, ਐਮਏ ਮੇਰੀ ਕੰਪਲੀਟ ਹੈ ਵੀਰੇ।
ਹੂੰ।
ਤੇ ਪੜ੍ਹਾਈ ਦੇ ਨਾਲ ਨਾਲ ਮੈਂ ਕਿਹਾ ਚਲੋ ਕੋਈ ਕੰਮ ਕੀਤਾ ਜਾਵੇ।
ਹਾਂ।
ਪਹਿਲਾਂ ਮੈਂ ਨਾਲ ਨਾਲ ਬੱਕਰੀਆਂ ਦਾ, ਮੱਝਾਂ ਵੀ ਰੱਖੀਆਂ ਹੋਈਆਂ ਤੇ ਘੋੜੇ ਰੱਖਣ ਦੇ ਸ਼ੌਂਕ ਪੈ ਗਿਆ।
ਹੂੰ। ਹੂੰ। ਹੂੰ।
ਦਾਦਾ ਜੀ ਘੋੜੀਆਂ ਰੱਖਿਆ ਕਰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਫਿਰ ਡੈਡੀ ਲੱਗ ਗਏ, ਫਿਰ ਅੱਗੇ ਲੈਣ ਤੁਰ ਪਈ ਹੈਗੀ।
ਹੂੰ। ਇਹ ਖਾਨਦਾਨੀ ਕੰਮ ਆ ਤੁਹਾਡਾ ਘੋੜੇ ਘੋੜੀਆਂ ਦਾ?
ਹਾਂਜੀ ਹਾਂਜੀ, ਖਾਨਦਾਨੀ।
ਹੂੰ।
ਦਾਦਾ ਜੀ ਤੋਂ ਸ਼ੌਂਕ ਪੈ ਗਿਆ, ਖਾਨਦਾਨੀ ਕੰਮ ਹੈ।
ਕਿੱਥੇ- ਕੀ ਕੀ ਰੱਖਿਆ, ਕੀ ਹੋਇਆ, ਕਿੱਥੇ ਕਿੱਥੇ ਜਾਂਦੇ ਹੋ, ਕਿਸ ਤਰ੍ਹਾਂ ਦੇ ਘੋੜੇ ਰੱਖਦੇ ਹੋ, ਸ਼ੌਂਕ ਕਿਸ ਤਰ੍ਹਾਂ ਦਾ ਘੋੜੇ ਰੱਖਣ ਦਾ?
ਘੋੜੇ ਦਾ ਆਪਣੇ ਕੋਲੇ ਆਈ ਜਿਹੜਾ ਅਹ, ਜੋਰਾ ਘੋੜਾ ਜੀ ਆਪਣੇ ਕੋਲੇ, ਉਹ ਖਾਬ ਦਾ ਹੈਗਾ, ਜੈਵੀਰ ਦਾ ਪੋਤਾ ਹੈਗਾ ਤੇ ਬਲੱਡ ਲਾਈਨ ਨੂੰ ਜਿਵੇਂ ਮੱਝੂ ਕੇ ਬਲੱਡ ਲਾਈਨ ਹੋ ਗਈ, ਇਹ ਮੈਨੂੰ ਬਹੁਤ ਵਧੀਆ ਲੱਗਦੀ ਹੈ। ਜਿਵੇਂ ਹੁਣ ਆਪਣੀ ਘੋੜੀ ਹੈਗੀ ਸੂਈ ਹੋਈ ਸੀ, ਇਹਨੂੰ ਮੇਟ ਕਰਾਉਣ ਲਈ ਤੁੰਗ ਵਾਲੀ ਘੋੜਾ ਕਿੰਗ ਕੋਬਰਾ ਨਾਗ ਦਾ ਬੱਚਾ ਉਹ ਐਟਮ ਦਾ ਪੋਤਾ ਹੈਗਾ, ਉਹ ਤੋਂ ਮੇਟ ਹੋਈ ਹੋਈ ਹੈਗੀ। ਬਹੁਤ ਵਧੀਆ ਘੋੜਾ, ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੇਰਾ ਸੁਪਨਾ ਸੀਗਾ ਵੀ ਮੈਂ ਉਹ ਘੋੜੇ ਤੋਂ ਮੇਟ ਕਰਵਾਵਾਂ ਤੇ ਪ੍ਰਮਾਤਮਾ ਨੇ ਪੂਰਾ ਕੀਤਾ।
ਹੂੰ। ਹੂੰ। ਹੁਣ ਇਹ ਇਹ ਕਦੋਂ ਹੋਇਆ ਤੁਹਾਡੇ ਬੱਚਾ, ਜਦੋਂ ਹੋਇਆ ਕਦੋਂ ਦਾ ਹੈ, ਕਿੰਨੇ ਚਿਰ ਦਾ?
ਇਹਦਾ ਅਠਾਈ ਤਰੀਕ ਦਾ ਬਰਥ ਹੈ ਇਹਦਾ ਛੋਟੇ ਦਾ, ਤੇ ਅਠਾਈ ਤਰੀਕ ਨੂੰ ਹੋਇਆ।
ਹੂੰ। ਫਿਰ ਕਿਵੇਂ ਪਾਲਣ ਪੋਸ਼ਣ ਕਿਵੇਂ ਕਰਦੇ ਹੋ? ਕਹਿੰਦੇ ਸ਼ਾਇਦ ਦੂਜੇ ਬੱਚਿਆਂ ਨਾਲੋਂ ਵੱਧ ਧਿਆਨ ਦੇਣਾ ਪੈਂਦਾ ਬਹੁਤ ਜ਼ਿਆਦਾ।
ਹਾਂ ਹਾਂ, ਧਿਆਨ ਤਾਂ ਦੇਣਾ ਪੈਂਦਾ ਹੈ, ਪਰ ਕਰਨਾ ਪੈਂਦਾ, ਐਡਜਸਟਮੈਂਟ ਕਰਨੀ ਪੈਂਦੀ ਹੈ। ਨਹੀਂ ਤਾਂ ਕਾਲਜ ਦੇ ਨਾਲ ਨਾਲ ਫਿਰ ਕੀ ਬੰਦਾ ਰੱਖੇ ਹੋਏ ਹੈਗੇ।
ਹੂੰ। ਫਿਰ ਕਾਲਜ ਵੀ ਜਾਂਦੇ ਹੋ, ਫਿਰ ਕਿਵੇਂ ਟਾਈਮ ਕਿਵੇਂ ਕੱਢਦੇ ਹੋ? ਸਟੱਡੀ ਵੀ ਕਾਫੀ ਹੋ ਜਾਂਦੀ ਹੈਗੀ।
ਹਾਂ, ਸਟੱਡੀ ਵੀ ਹੋ ਜਾਂਦੀ ਹੈ ਵੀਰੇ, ਤੇ ਟਾਈਮ ਸਵੇਰੇ ਜਲਦੀ ਉੱਠ ਖੜਦੇ ਹੈਗੇ, ਤਾਂ ਕਰਕੇ ਰਿਕਵਰੀ ਹੋ ਜਾਂਦਾ ਹੈਗਾ।
ਹੂੰ। ਹੂੰ।
ਸ਼ਾਮ ਨੂੰ ਵੀ ਦਿੰਦਾ ਟਾਈਮ?
ਸ਼ਾਮ ਨੂੰ ਵੀ ਟਾਈਮ ਦਿੰਦੇ ਆ। ਉਧਰੋਂ ਮੈਨੂੰ ਆਉਂਦੇ ਇਹਨਾਂ ਨੂੰ ਕਿਹੜਾ ਦੇਖਣ ਦੀ ਕਾਹਲੀ ਹੁੰਦੀ ਹੈਗੀ ਵੀ ਜਾ ਕੇ ਜਾਨਵਰ ਦੇਖਾਂ।
ਹਾਂ। ਇਹ ਇਹਨਾਂ ਨੂੰ ਵੀ ਚਾਅ ਚੜ ਜਾਂਦਾ ਹੈ ਵੀ ਜਦੋਂ ਅ, ਬੱਬੂ ਆਉਂਦੀ ਹੈ ਵੀ ਆ ਗਈ।
ਇਹ ਨਾ ਪੂਰਾ ਵੀਰੇ ਪੂਰਾ ਖੱਪ ਪਾ ਦਿੰਦੇ ਆ ਵੀ ਜਦੋਂ ਪਤਾ ਲੱਗ ਜੇ ਨਾ ਬਸ ਆ ਗਏ ਤੇ ਪੂਰਾ ਬੋਲਣਗੇ ਵੀ ਆ ਗਏ, ਕਿਉਂਕਿ ਇਹ ਜਾਨਵਰ ਇੱਕ ਇਹੋ ਜਿਹਾ ਹੈਗਾ, ਆਪਣੇ ਕੁੱਤਾ ਹੋ ਗਿਆ, ਘੋੜਾ ਹੋ ਗਿਆ, ਕੋਈ ਵੀ ਜਾਨਵਰ ਲਾ ਲਓ, ਜਿਵੇਂ ਆਪਣਾ ਲਗਾਵ ਹੋ ਜਾਂਦਾ ਹੈਗਾ, ਉਹਨਾਂ ਨੂੰ ਐ ਹੁੰਦਾ ਵੀ ਉਹ ਆਪਣੀ ਵੇਟ ਕਰਦੇ ਹੁੰਦੇ ਆ ਘਰੇ ਆਉਣ ਦੀ।
ਹਾਂ। ਹੂੰ। ਛਾਲਾਂ ਮਾਰ। ਹੂੰ। ਜਿਵੇਂ ਬੱਚੇ ਕਰਦੇ ਆ ਜੋ-
ਜਿਵੇਂ ਬੱਚੇ ਨੀ ਮਾਂ ਪਿਓ ਦੀ ਵੇਟ ਕਰਦੇ ਹੁੰਦੇ, ਬਈ ਜਿਹੜਾ ਉਹ ਸਾਂਭਦਾ ਹੁੰਦਾ ਉਹਦੀ ਵੇਟ ਕਰਦੇ ਹੁੰਦੇ, ਉਵੇਂ ਲਗਾਵ ਹੋ ਜਾਂਦਾ ਇਹਨਾਂ ਨਾਲ।
ਹਾਂ, ਡਿਊਟੀ ਤੋਂ ਵਾਪਸ। ਹੂੰ।
ਇਹ ਆਪਣੀ ਵੇਟ ਕਰਨ ਲੱਗ ਜਾਂਦੇ ਆ, ਸਲਾਮਤੀ ਮੰਗਣ ਲੱਗ ਜਾਂਦੇ ਹੈਗੇ ਵੀ ਸਹੀ ਸਲਾਮਤ, ਕਿਉਂਕਿ ਜਦੋਂ ਆਪਾਂ ਬਾਹਰ ਜਾਂਦੇ ਆ ਉਧਰ ਤਰ੍ਹਾਂ ਕੋਈ ਪਤਾ ਨਹੀਂ ਕਦੋਂ ਕੁਛ ਹੋ ਜੇ, ਪਰ ਇਹ ਆਪਣੀ ਸਲਾਮਤੀ ਮੰਗਦੇ ਹੁੰਦੇ ਵੀ ਘਰੇ ਆਵੇ।
ਹੂੰ। ਪਰਿਵਾਰ ਕਿੰਨਾ ਕੁ ਸਾਥ ਦਿੰਦਾ? ਰਿਸ਼ਤੇਦਾਰ ਨਹੀਂ ਕਹਿੰਦੇ ਬਾਪੂ ਨੂੰ ਵੀ ਪੜ੍ਹਾ ਲਾ ਕੁੜੀ, ਚਲੋ ਪੜ੍ਹੀ ਤਾਂ ਜਾਂਦੇ ਹੈਗੇ ਉਹ, ਵੀ ਕਿੱਥੋਂ ਘੋੜੇ ਵਾਲੇ ਕੰਮ 'ਚ ਪਾਈ ਜਾਂਦਾ, ਪਸ਼ੂਆਂ 'ਚ ਪਾਈ ਜਾਂਦਾ, ਵੀ ਪੜ੍ਹਾ ਕੇ ਬੇਗਾਨੇ ਘਰੇ ਜਾਣਾ, ਜਾਂ ਚਲੋ ਨੌਕਰੀ ਦਾ ਵੀ ਕਿਤੇ ਨਾ ਕਿਤੇ ਸੁਪਨਾ ਹੁੰਦਾ ਹੈਗਾ ਗਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਸੁਪਨਾ ਨਹੀਂ ਜਾਂ ਪਰਿਵਾਰ ਨੂੰ ਕਹਿੰਦਾ ਨਹੀਂ ਕੋਈ ਵੀ ਕਿੱਥੋਂ ਕੁੜੀਆਂ ਨੂੰ ਘੋੜਿਆਂ 'ਚ ਪਕਾ ਤਾ?
ਉਹ ਕਹਿੰਦੇ ਤਾਂ ਹੈਗੇ ਆ, ਪਰ ਮੇਰਾ ਡੈਡੀ ਕਿਸੇ ਦੀ ਪਰਵਾਹ ਨਹੀਂ ਕਰਦਾ ਜੀ।
ਹੂੰ। ਮੁੰਡਾ ਸਮਝਦਾ।
ਹਾਂ, ਕਦੇ ਵੀ ਉਹਨੇ ਕਦੇ ਉਹ ਨਹੀਂ ਕੀਤੀ, ਮੈਨੂੰ ਕਹਿਣ ਦਾ ਸਾਥ ਵੀ ਦਿੰਦਾ ਹੈਗਾ ਤੇ ਬਾਕੀ ਸਿਰੇ ਹੱਲਾਸ਼ੇਰੀ ਦਿੰਦਾ ਵੀ ਚੱਲ ਕੋਈ ਗੱਲ ਨਹੀਂ, ਚੱਲਦੇ ਆਪਾਂ।
ਹੂੰ।
ਕਿਸੇ ਵੀ ਮੇਲੇ ਤੇ ਜਾਣਾ ਹੋਵੇ ਮੇਰੇ ਨਾਲ ਸਪੋਰਟ ਕਰਦੇ ਹੈਗੇ, ਤੇ ਕਿਤੇ ਵੀ ਜਾਣਾ ਹੋਵੇ ਨਾਲ ਆਖਣਗੇ ਕੋਈ ਗੱਲ ਨਹੀਂ।
ਹੂੰ।
ਜੇ ਕਦੇ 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 ਇਕੱਲੀ ਨੂੰ ਵੀ ਦਿੱਕਤ ਆਉਂਦੀ ਹੈ, ਨਾਲ ਕੋਈ ਭੇਜ ਦਿੰਦੇ ਆ, ਵੀ ਵਿਸ਼ਵਾਸ ਬਹੁਤ ਕਰਦੇ ਹੈਗੇ, ਵਿਸ਼ਵਾਸ ਸਿਰ ਤੇ ਹੈਗਾ ਵੀ ਮੇਰੇ ਵਿਸ਼ਵਾਸ ਸਿਰ ਤੇ, ਜਿਵੇਂ ਉਹ ਆਪਣੇ ਆਪ ਨੂੰ ਉਹ ਕਰਦੇ ਹੁੰਦੇ ਸੀ ਵਿਸ਼ਵਾਸ ਸਿਰ ਤੇ ਵੀ ਬਾਹਰ ਤੋਂ ਉਹ ਕਰਕੇ ਮੇਲਿਆਂ 'ਚ ਜਿਵੇਂ ਜਾਂਦੇ ਆਪਾਂ, ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਮੈਨੂੰ ਘਰ ਪਿੱਛੋਂ।
ਹੂੰ। ਹੂੰ। ਹੁਣ ਮੇਲੇ ਕਿੱਥੇ ਕਿੱਥੇ ਜਾ ਕੇ ਆਏ ਹੋ ਹੁਣ ਤੱਕ? ਕੋਈ ਮੈਡਲ ਵੀ ਜਿੱਤਿਆ ਕਿਸੇ ਘੋੜੇ ਨੇ ਕਿਤੇ ਕਿਤੇ ਜਾ ਕੇ?
ਹਾਂਜੀ ਹਾਂਜੀ, ਆਪਾਂ ਮੁਕਤਸਰ ਵੀ ਜਾਂਦੇ ਰਹਿੰਦੇ ਹੈਗੇ ਤੇ ਆਪਾਂ ਇੱਥੇ ਸ਼ੋਅ ਹੁੰਦਾ ਆਪਣੇ ਤਲਵੰਡੀ ਸਾਬੋ, ਤੇ ਉੱਥੇ ਵੀ ਟਰੋਫੀ ਜਿੱਤੇ ਹੋਏ ਆਪਣਾ ਜੋਰਾ।
ਹੂੰ। ਤੇ ਮਕਸਦ ਕੀ ਰੱਖਦੇ ਆ ਮਨ ਦਾ? ਕਦੇ ਪੁਸ਼ਕਰ ਮੇਲੇ ਦਾ ਇੱਛਾ ਰੱਖਦੇ ਆ ਮੈਂ ਜੀ ਪੁਸ਼ਕਰ ਮੇਲੇ 'ਚ ਜਾਵਾਂ ਮੈਂ ਕਦੇ, ਅਹ ਬੱਬੂ ਕਹਿੰਦੀ ਹੈ ਵੀ ਤੇ ਉੱਥੇ ਵੀ ਮੇਰੀ ਝੰਡੀ ਹੋਵੇ।
ਹਾਂ ਜ਼ਰੂਰ, ਜਿਵੇਂ ਹਲਵਾਨਗੜ੍ਹ ਸ਼ੋਅ ਹੁੰਦੇ ਹੈਗੇ, ਪੁਸ਼ਕਰ ਸ਼ੋਅ ਹੁੰਦੇ ਆ, ਵੀ ਹਜੇ ਤਿਆਰੀ ਕਰ ਰਹੇ ਆ। ਜਿਵੇਂ ਆਪਣਾ ਦੋ ਤਿੰਨ ਸਾਲਾਂ ਦੇ ਵਿੱਚ ਵਧੀਆ ਕੀਤਾ ਆਪਾਂ, ਵਧੀਆ ਘੋੜਾ ਵੀ ਤਿਆਰ ਕੀਤਾ ਆਪਾਂ, ਸਾਨੀ ਘੋੜਾ ਤਿਆਰ ਕੀਤਾ ਹੋਇਆ ਹੈਗਾ।
ਹੂੰ।
ਜੇ ਕਿਸੇ ਨੇ ਵੀ ਘੋੜੀ ਕ੍ਰੋਸ ਕਰਵਾਉਣੀ ਹੋਵੇ ਤੇ ਅੱਗੇ ਬਹੁਤ ਵਧੀਆ ਘੋੜਾ ਤਿਆਰ ਕੀਤਾ ਹੋਇਆ ਆਪਾਂ, ਤੇ ਸਟੇਟਸ ਸਰਵਿਸ ਵੀ ਬਸ ਮੰਥ ਨੂੰ ਓਪਨ ਕਰ ਦੇਣੀ ਹੈਗੀ।
ਹੂੰ। ਹੂੰ। ਤੇ ਇੱਛਾ ਰੱਖਦੇ ਹੋ ਵੀ ਅਮ, ਕੀ ਮਨ ਦੀ ਇੱਛਾ ਕੀ ਰੱਖਦੇ?
ਮੈਨੂੰ ਡੈਡੀ ਕਹਿੰਦੇ ਸੀ ਤੂੰ ਪੜ੍ਹ ਲਾ। ਪਹਿਲਾਂ ਮੇਰੇ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਕੋਲ ਲਾਸਟ ਘੋੜੀ ਲੈ ਕੇ ਆਤੀ ਸੀ ਸੀ ਝੰਡੂ ਕੇ ਪਿੰਡ ਤੋਂ, ਤੇ ਉਹ ਸੇਲ ਕਰਕੇ ਡੈਡੀ ਕਹਿੰਦਾ ਤੂੰ ਪੜ੍ਹ ਲਾ। ਮੈਂ ਡੈਡੀ ਨੂੰ ਕਿਹਾ, ਮਹਾ ਤੁਸੀਂ ਮੈਨੂੰ ਜਿੰਨਾ ਮਰਜ਼ੀ ਪੜ੍ਹਾ ਲਓ, ਲੈ ਜਾਣਾ ਤਾਂ ਮੈਂ ਇਸੇ ਲਾਈਨ 'ਚ ਹੀ ਹੈਗਾ, ਘੋੜੇ ਵਾਲੀ ਲਾਈਨ 'ਚ ਹੀ ਜਾਣਾ, ਵੀ ਮੇਰਾ ਡ੍ਰੀਮ ਹੈ ਇੱਕ, ਵੀ ਜੇ ਇਹ ਪੂਰਾ ਨਾ ਹੋਇਆ ਫਿਰ ਵੀ ਮਨ ਕਰੇ ਜ਼ਿੰਦਗੀ ਅਧੂਰੀ ਜਿਹੀ ਹੋਊਗੀ।
ਹੂੰ। ਹੂੰ। ਘੋੜਾ ਹੀ ਲੈਣ ਜੀ। ਹੂੰ। ਹੂੰ।
ਟਾਈਮ ਹੀ ਜੋਬ ਵੀ ਚੱਲ ਆਏ ਵੀ ਮੈਂ ਉਹਨੂੰ ਕਿਹਾ ਸੀ ਡੈਡੀ ਨੂੰ ਵੀ ਜੋਬ ਵੀ ਨਾਲ ਨਾਲ ਮੈਂ ਤਿਆਰੀ ਕਰੂੰ, ਪਰ ਮੇਰਾ ਇਹ ਸ਼ੌਂਕ ਨਾ ਛੁਡਵਾਓ।
ਹੂੰ। ਪੜ੍ਹਾਈ ਤੇ ਕੋਈ ਅਸਰ ਨਹੀਂ ਪੈਂਦਾ ਜਿਹਦਾ ਹੁੰਦਾ, ਜਿਵੇਂ ਆਪਾਂ ਲਗਾਵ ਸਾਰਾ ਦਿਨ ਇੰਨਾ ਰਹਿੰਦਾ, ਜਦ ਸਾਰਾ ਦਿਨ ਦਿਮਾਗ 'ਚ ਘੋੜੇ ਘੁੰਮਦੇ ਰਹਿੰਦੇ ਆ, ਜਾਂ ਤੁਹਾਡੇ ਜੇ ਤੁਸੀਂ ਕਬੂਤਰ ਰੱਖੇ ਆ, ਹੋਰ ਰੱਖੇ ਆ ਵੀ ਸਾਰਾ, ਫਿਰ ਉਹ ਪੜ੍ਹਾਈ ਤੇ ਨਹੀਂ ਅਸਰ ਪੈਂਦਾ ਕਿਤੇ ਨਾ ਕਿਤੇ?
ਹਾਂ, ਪੜ੍ਹਾਈ ਤਾਂ ਥੋੜਾ ਬਹੁਤਾ ਤਾਂ ਪੈਂਦਾ, ਪਰ ਬਹੁਤਾ ਨਹੀਂ ਪੈਂਦਾ ਹੈਗਾ। ਜੇ ਆਪਾਂ ਕੋਸ਼ਿਸ਼ ਕਰੀਏ, ਜਿਵੇਂ ਆਪਾਂ ਹੁਣ ਬਾਹਰ ਜਾਂਦੇ ਹੈਗੇ, ਆਪਾਂ ਸਾਰਾ ਕੁਝ ਛੱਡ ਕੇ ਜਾਂਦੇ ਹਾਂ, ਆਪਣੇ ਮੰਮੀ ਡੈਡੀ ਨੂੰ ਵੀ ਛੱਡ ਕੇ ਜਾਂਦੇ ਹਾਂ।
ਦਿਮਾਗ
ਮੈਂ ਮੇਰੀ ਇਹੀ ਰੁਚੀ ਹੈ ਵੀ ਮੈਂ ਇੱਥੇ ਕਰਾਂ ਕੁਛ, ਵੀ ਜੇ ਮੈਨੂੰ ਗੌਰਮੈਂਟ ਜੋਬ ਨਹੀਂ ਵੀ ਮਿਲਦੀ, ਵੀ ਮੈਂ ਇੱਥੇ ਬਿਜ਼ਨਸ ਸਟਾਰਟ ਕਰਾਂ, ਵੀ ਅੱਗੇ ਜਾਵਾਂ, ਕਿਉਂਕਿ ਮੈਨੂੰ ਕਿਸੇ ਦੀ ਦਿੱਕਤ ਨਾ ਆਵੇ ਕੱਲ ਨੂੰ।
ਤੇ ਜਦੋਂ ਕਾਲਜ ਜਾਂਦੇ ਹੋ, ਫਿਰ ਕਾਲਜ ਵੀ ਵੱਖਰੀ ਪਛਾਣ ਹੋਊਗੀ ਤੇ ਘੋੜੇ ਰੱਖਦੇ ਹੋ, ਫਿਰ ਸਹੇਲੀਆਂ ਪੁੱਛਦੀਆਂ ਜਾਂ ਤੁਹਾਡੇ ਨਾਲ ਦੇ ਕਲਾਸਮੇਟ ਪੁੱਛਦੇ ਆ ਵੀ ਘੋੜੀਆਂ ਰੱਖਦੇ ਹੋ, ਕਦੇ ਆਉਂਦੇ ਆ ਦੇਖਣ ਘੋੜੇ?
ਹਾਂ, ਜ਼ਰੂਰ ਆਉਂਦੇ ਆ ਬਈ ਘੋੜੇ ਦੇਖਣ। ਮੈਨੂੰ ਕਹਿ ਦਿੰਦੇ, ਬੱਬੂ ਤੇਰਾ ਘੋੜਾ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਬੜਾ ਮੇਰੇ ਟੀਚਰ ਸਾਹਿਬਾਨ ਮੇਰੇ ਤੇ ਮਾਣ ਵੀ ਬੜਾ ਕਰਦੇ ਹੈਗੇ। ਮੈਨੂੰ ਮੇਰੀਆਂ ਫਰੈਂਡਸ ਨੂੰ ਕਹਿੰਦੇ, ਇਹਨੇ ਤਾਂ ਘੋੜਿਆਂ ਵਾਲੀ ਲਾਈਨ 'ਚ ਪਈ ਜਾਣਾ, ਤੁਸੀਂ ਆਪਣੀ ਗੌਰਮੈਂਟ ਜੋਬ ਦੀ ਤਿਆਰੀ ਕਰ ਲਓ, ਹਾਸੇ ਹਾਸੇ 'ਚ ਕਹਿ ਦਿੰਦੇ ਹੈਗੇ।
ਤੇ ਮਾਂ ਬਾਪ ਵੀ ਪੂਰੀ ਸਪੋਰਟ ਕਰਦੇ ਆ ਫਿਰ?
ਹਾਂਜੀ, ਸਪੋਰਟ ਵੀ ਫੁੱਲ ਹੈ ਮਾਂ ਪਿਓ ਦੀ, ਤੇ ਬਾਕੀ ਸਿਰੇ ਸਾਰੇ ਹੀ ਵਧੀਆ ਸਪੋਰਟ ਕਰਦੇ ਆ ਮੇਰੀ।
ਨਹੀਂ ਬੱਬੂ, ਹਜੇ ਵੀ ਲੋਕ ਬਹੁਤੇ ਨੇ ਕੁੜੀਆਂ ਨੂੰ ਬੋਝ ਸਮਝਦੇ ਆ, ਬਾਹਰ ਨਹੀਂ ਕੱਢਦੇ। ਜਿਵੇਂ ਹੁਣ ਤੁਸੀਂ ਘੋੜੇ ਵੀ ਪਾਲਦੇ ਹੋ, ਉਹ ਰੱਖਦੇ ਹੋ, ਮਾਂ ਬਾਪ ਦਾ ਮੁੰਡਿਆਂ ਵਾਂਗੂ ਕੰਮ ਕਰਦੇ ਹੋ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਲਾਸਟ?
ਹਾਂਜੀ ਹਾਂਜੀ। ਨਹੀਂ, ਬੱਚੇ ਇੱਥੋਂ ਤੱਕ ਹੀ ਦੇਖੋ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈਗੀ, ਉਹਨਾਂ ਨੂੰ ਵੀ ਮਾਪੇ ਬਾਰੇ ਸੋਚਣਾ ਚਾਹੀਦਾ ਤੇ ਮਾਂ ਪਿਓ ਨੂੰ ਵੀ ਬੱਚਿਆਂ ਬਾਰੇ ਸੋਚ, ਬੱਚੇ ਨੂੰ ਸਮਝਣਾ ਚਾਹੀਦਾ ਵੀ ਕਰਨਾ ਕੀ ਚਾਹੁੰਦਾ ਹੈਗਾ। ਜਿੰਨਾ ਚਿਰ ਆਪਾਂ ਇੱਕ ਦੂਜੇ ਨੂੰ ਸਮਝਦੇ ਨਹੀਂ ਹੈਗੇ ਗੇ, ਮਾਂ ਬਾਪ ਬੱਚੇ ਨੂੰ ਨਹੀਂ ਸਮਝਦੇ, ਬੱਚਾ ਮਾਂ ਪਿਓ ਨੂੰ ਸਮਝਦਾ, ਵੀ ਇਹਨਾਂ ਦੇ ਵੀ ਕੁਝ ਸੁਪਨੇ ਹੁੰਦੇ ਹੈਗੇ।
ਫਰੈਂਡਲੀ ਰਹਿਣਾ ਚਾਹੀਦਾ।
ਹਾਂ, ਫਰੈਂਡ ਰਹਿਣਾ ਚਾਹੀਦਾ ਹੈਗਾ। ਬੱਚੇ ਨੂੰ ਪੁੱਛਣਾ ਚਾਹੀਦਾ ਵੀ ਤੈਨੂੰ ਕੀ ਆ, ਜਿਵੇਂ ਆਪਾਂ ਪ੍ਰੈਸ਼ਰ ਨਾ ਪਾਓ ਬੱਚੇ ਤੇ। ਜਿਵੇਂ ਮੇਰੇ ਡੈਡੀ ਨੇ ਹੁਣ ਮੇਰੇ ਤੇ ਕਦੇ ਪ੍ਰੈਸ਼ਰ ਨਹੀਂ ਪਾਇਆ ਹੈਗਾ ਵੀ ਤੂੰ ਆਹੀ ਕੰਮ ਕਰ। ਮੈਨੂੰ ਕਹਿੰਦਾ ਜੋ ਤੇਰੇ ਦਿਲ ਚ ਆਉਂਦਾ ਉਹੀ ਕਰ।
ਫਿਰ ਖਰਚਾ ਹੀ ਬੱਬੂ ਬਹੁਤ ਜ਼ਿਆਦਾ ਹੋ ਜਾਂਦਾ, ਉਹ ਖਰਚੇ ਖੁਰਚੇ ਦਾ ਕਿਵੇਂ ਚੱਲਦਾ ਫਿਰ? ਘਰੇ ਕਹਿੰਦੇ ਨੇ ਬਾਪੂ ਜੀ ਵੀ ਚੱਕ ਉਧਰੋਂ ਪੜ੍ਹਾਈ ਦਾ ਖਰਚਾ ਬੱਬੂ ਤੇਰਾ ਤੇ ਉਧਰੋਂ ਇਹਨਾਂ ਘੋੜਿਆਂ ਦਾ ਖਰਚਾ।
ਨਹੀਂ ਨਹੀਂ, ਕੋਈ ਮੈਨੂੰ ਕੋਈ ਦਿੱਕਤ ਨਹੀਂ ਆਈ ਅੱਜ ਤੱਕ। ਅੱਜ ਤੱਕ ਮੈਂ ਹਜੇ ਤੱਕ ਵੀ, ਮੈਨੂੰ ਦੋ ਢਾਈ ਸਾਲ ਹੋ ਗਏ ਇਸ ਕੰਮ 'ਚ ਪਈ ਨੂੰ, ਤੇ ਡੈਡੀ ਨੂੰ ਅੱਜ ਤੱਕ ਕਮਾ ਕੇ ਤਾਂ ਮੈਂ ਕੁਛ ਦਿੱਤਾ ਨਹੀਂ, ਲਵਾਈ ਹੈਗੇ। ਕਿਉਂਕਿ ਹੁਣ ਹਜੇ ਸਟਾਰਟਿੰਗ ਕਰਾਂਗੇ ਆਪਾਂ ਵੀ ਮੇਲੇ ਤੇ ਘੋੜੀ ਸੇਲ ਕਰਨ ਦੀ, ਤੇ ਪਰ ਹਜੇ ਤੱਕ ਕੋਈ ਘੋੜਾ ਨਹੀਂ ਸੇਲ ਕੀਤਾ ਆਪਾਂ।
ਇਹ ਤਿਆਰ ਕਰ ਰਹੇ ਹੋ ਘੋੜੇ?
ਤਿਆਰੀ ਕਰ ਰਹੇ ਹਾਂ, ਲਾਈਕ ਹੀ ਆਤੇ ਹਜੇ ਤਾਂ ਬਾਪੂ ਦੇ ਲਵਾਈ ਹੈ।
ਹੂੰ ਤੇ ਤਿਆਰੀ ਤੇ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ, ਘੋੜਾ ਤਿਆਰ ਕਰਦੇ ਹੋ, ਕਿੰਨੀ ਕੁ ਉਹਦੇ ਮਿਹਨਤ ਕਰਦੇ ਹੋ? ਤੁਹਾਨੂੰ ਪਹਿਲਾਂ ਟ੍ਰੇਨਿੰਗ ਵੀ ਲਈ ਹੈ ਕਿਤੋਂ ਜਾਂ ਕਿਵੇਂ ਸਿੱਖਦੇ ਹੋ ਸਾਰਾ, ਫਿਰ ਕੋਈ ਦੇਖਦੇ ਹੋ ਕਿਤੋਂ, ਕਿਵੇਂ ਕਰਦੇ ਹੋ ਸਾਰਾ?
ਜਿਵੇਂ ਜਿਵੇਂ ਆਪਣੇ ਨਾਲ ਦੇ ਹੈਗੇ ਆ, ਜਿਵੇਂ ਬਾਈ ਭਗਤ ਹੋ ਗਿਆ ਤੁੰਗ ਵਾਲੀ ਤੋਂ, ਤੇ ਐਟਮ ਸੈਟ ਫਾਰਮ ਵਾਲੇ, ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਅੰਕਲ ਜੀ ਆ ਫੌਜੀ ਖਿਓ ਵਾਲੀ ਤੋਂ, ਉਹ ਨੌਲੇਜ ਦਿੰਦੇ ਰਹਿੰਦੇ ਆ, ਨਾਲ ਮੈਨੂੰ ਮੇਰੀ ਸਪੋਰਟ ਬਹੁਤ ਜ਼ਿਆਦਾ ਕਰਦੇ ਆ ਉਹ, ਤਾਂ ਕਰਕੇ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ।
ਬਿਲਕੁਲ, ਇਹ ਸੀ BabbuShergill ਜੋ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਸਿੰਗੋ ਦੀ ਹੈ। ਮਾਂ-ਬਾਪ ਬਹੁਤ ਸਪੋਰਟ ਕਰਦੇ ਨੇ। ਮਾਂ-ਬਾਪ ਲਈ ਬੱਬੂ ਲੜਕੀ ਨਹੀਂ ਸਗੋਂ ਲੜਕਾ ਬਣ ਕੇ ਜਿਹੜਾ ਕੰਮ ਕਰਦੀ ਹੈ ਤੇ ਹੋਰ ਲੋਕਾਂ ਨੂੰ ਵੀ ਇਹ ਅਪੀਲ ਕਰਦੀ ਹੈ ਕਿ ਆਪਣੇ ਬੱਚਿਆਂ ਨੂੰ ਜਿੱਧਰ ਰੁਚੀ ਹੈ, ਉਹਨਾਂ ਨੂੰ ਫਰੈਂਡਲੀ ਰਹਿ ਕੇ ਜਿੱਧਰ ਉਹ ਚਾਹੁੰਦੇ ਨੇ ਉਸ ਲਾਈਨ ਵੱਲ ਪਾਇਆ ਜਾਵੇ। Manish Garg, P T C news, Bathinda.